ਮੈਨੂੰ ਫੋਨ ਆਇਆ ਕਿ ਪਿੰਡਾਂ ਦੇ ਵਿੱਚੋਂ ਸਾਡੇ ਦੋ ਸਾਬਕਾ ਸਰਪੰਚ ਤੇ ਇੱਕ ਦੋਦਿਆਂ ਵਾਲਾ ਸਾਡਾ ਸਰਪੰਚ ਜੀ ਦਾ ਫੋਨ ਆ ਗਿਆ, ਐਨ.ਕੇ. ਸ਼ਰਮਾ ਜੀ, ਜਿਹੜੇ ਸਾਡੇ ਇੱਥੇ ਸ਼ਹਿਰ ਦੇ ਵਿੱਚ ਗਾਬੜੀਆ ਸਾਹਿਬ ਦੇ ਨਾਲ ਸਾਰੀ ਇਲੈਕਸ਼ਨ ਸੰਭਾਲ, ਉਹ ਕਹਿੰਦੇ ਜੀ ਬਿਲਕੁਲ ਨਹੀਂ, ਅਸੀਂ ਕਿਸੇ ਨੂੰ ਅਰੈਸਟ ਨਹੀਂ ਕੀਤਾ। ਮੈਂ ਕਿਹਾ ਚਲੋ ਚੰਗੀ ਗੱਲ ਹੈ, ਫਿਰ ਤੁਸੀਂ ਕਿਡਨੈਪਿੰਗ ਦਾ ਪਰਚਾ ਦਰਜ ਕਰੋ। ਸਾਡੇ ਤਾਂ ਬੰਦੇ ਚੁੱਕੇ ਗਏ। ਇਹ ਦੂਜੇ ਕਰਕੇ ਨੌਜਵਾਨਾਂ ਨੂੰ ਚੁੱਕ ਕੇ ਲੈ ਜਾਂਦੇ ਸੀ ਤੇ ਹੌਲੀ ਹੌਲੀ 25,000 ਤੇ ਗਿਣਤੀ ਪਹੁੰਚ ਗਈ ਸੀ ਅਣਪਛਾਤੇ ਨੌਜਵਾਨਾਂ ਦੀ। ਤੁਸੀਂ ਤਾਂ ਸਾਨੂੰ ਉਹ ਹਾਲ। ਇਹ ਜਿਹੜਾ ਗੈਰ ਲੋਕਤੰਤਰਿਕ ਕੰਮ ਇਹ ਸਰਕਾਰ ਨੇ ਕੀਤਾ, ਉਹਦਾ ਇੱਕੋ ਹੀ ਇਲਾਜ ਹੁੰਦਾ ਕਿ ਉਹ ਤੋਂ ਦੁੱਗਣੀਆਂ ਵੋਟਾਂ ਪਾ ਕੇ ਜੇ ਕੋਈ ਭੈਣ ਭਰਾ ਬਾਹਰ ਗਿਆ ਉਹ
ਜਦੋਂ ਹੁਣ ਆਮ ਆਦਮੀ ਪਾਰਟੀ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ ਲੋਕਾਂ ਵੱਲੋਂ, ਨਾ ਸ਼ਹਿਰ 'ਚ ਕੋਈ ਮੂੰਹ ਲਾ ਰਿਹਾ, ਨਾ ਇਹਨਾਂ ਨੂੰ ਕੋਈ ਪਾਣੀ ਪੁੱਛਦਾ, ਨਾ ਚਾਹ ਪੁੱਛਦਾ। ਹੁਣ ਆਪਣੀ ਹਾਰ ਨੂੰ ਦੇਖਦੇ ਹੋਏ ਹੁਣ ਆਮ ਆਦਮੀ ਪਾਰਟੀ ਨੇ ਅਕਾਲੀ ਦਲ ਦੇ ਆਗੂਆਂ ਤੇ ਪਰਚੇ ਕਰ ਕਰ ਚੁੱਕਣਾ ਸ਼ੁਰੂ ਕਰਤਿਆ। ਇੱਕ ਪਾਸੇ ਤਾਂ ਭਗਵੰਤ ਮਾਨ ਕਹਿੰਦਾ ਕਿ ਅਕਾਲੀ ਦਲ ਖਤਮ ਹੋ ਗਿਆ, ਦੂਜੇ ਪਾਸੇ ਪਤੰਦਰ ਰੋਜ਼ ਆਪਣੀ ਸਪੀਚ ਦੇ ਵਿੱਚ ਅਕਾਲੀ ਦਲ ਦਾ ਹੀ ਨਾਮ ਜਪੀ ਜਾਂਦਾ। ਤੇ ਤਰਨਤਾਰਨ 'ਚ ਸਭ ਤੋਂ ਵੱਧ ਪਰਚੇ ਚੁੱਕ ਚੁਕਈਆ ਅਕਾਲੀ ਦਲ ਦੇ ਆਗੂਆਂ ਦਾ ਹੋ ਰਿਹਾ। ਭਾਈ, ਜੇ ਅਕਾਲੀ ਦਲ ਖਤਮ ਹੋ ਗਿਆ, ਇੰਨਾ ਡਰ ਕਿਉਂ ਹੈ? ਡਰ ਕਿਹੜੀ ਗੱਲ ਦਾ? ਗੱਲ ਕੀ ਹੈ ਵੀ ਅਕਾਲੀ ਦਲ ਜਿੱਤ ਰਿਹਾ, ਉਹਦੇ ਕਰਕੇ ਹੁਣ ਇਹ ਲੱਤਾਂ ਕੰਬਦੀਆਂ ਨੇ। ਹਲੇ ਭਗਵੰਤ ਮਾਨ ਸਿਆਂ, ਇਹ ਤਰਨਤਾਰਨ ਤੋਂ ਸ਼ੁਰੂ ਹੋਇਆ ਕੰਮ, ਇਹ ਪੂਰੇ ਪੰਜਾਬ ਦੀ ਹਵਾ ਚੱਲਣੀ ਆ ਤੇ ਪੂਰੇ ਪੰਜਾਬ ਦਾ ਮੂਡ ਬਣ ਚੁੱਕਿਆ ਕਿ ਇਹਨਾਂ ਨੂੰ ਚੋਰ ਮਹਿਕਮੇ ਨੂੰ ਨਠਾਓ ਤੇ ਅਕਾਲੀ ਦਲ ਲਿਆਓ। ਅੱਜ ਪੰਜਾਬ ਦੇ ਵਿੱਚ ਹਰ ਵਰਗ ਕੂਕਾਂ ਮਾਰ ਮਾਰ ਰੋਂਦਾ, ਕਿਉਂਕਿ ਹਰ ਵਰਗ ਦੇ ਨਾਲ ਬਹੁਤ ਵੱਡੀ ਠੱਗੀ ਇਹ ਨਵੇਂ ਬਦਲਾਅ ਵਾਲਿਆਂ ਨੇ ਮਾਰੀ ਆ। ਸੋ ਇਸ ਲਈ ਜਦੋਂ ਕੇਜਰੀਵਾਲ, ਭਗਵੰਤ ਮਾਨ ਹੁਣ ਆਪਣੀ ਹਾਰ ਦੇਖ ਰਹੇ ਨੇ ਤਾਂ ਅਕਾਲੀ ਦਲ ਦੇ ਆਗੂਆਂ ਦੇ ਪਰਚੇ ਹੋ ਰਹੇ ਨੇ। ਇਸ ਕਰਕੇ ਰਾਤ ਵੀ ਅਕਾਲੀ ਦਲ ਦੇ ਬਹੁਤ ਆਗੂ, ਸਾਬਕਾ ਸਰਪੰਚ, ਮੌਜੂਦਾ ਸਰਪੰਚ, ਮੌਜੂਦਾ ਕੌਂਸਲਰ ਚੁੱਕੇ ਨੇ। ਚੌਂਕ ਦੇ ਵਿੱਚ ਸਾਰਾ ਸ਼ਹਿਰ ਇਕੱਠਾ ਹੋਇਆ ਜਿੱਥੇ ਅਕਾਲੀ ਦਲ ਦੇ ਹੱਕ ਦੇ ਵਿੱਚ। ਸੋ ਇਸ ਲਈ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਇਹਨਾਂ ਦੀ ਚਾਕਰੀ ਕਰਨੀ ਛੱਡੋ ਤੇ ਕਾਨੂੰਨ ਵਿਵਸਥਾ ਨੂੰ ਠੀਕ ਕਰੋ, ਸਹੀ ਇਲੈਕਸ਼ਨ ਹੋਣ ਦਿਓ। ਇਹ ਧੱਕੇ ਦੇ ਨਾਲ ਤੁਸੀਂ ਹੁਣ ਆਮ ਆਦਮੀ ਪਾਰਟੀ ਦੀ ਹਾਰ ਨੂੰ ਬਚਾ ਨਹੀਂ ਸਕਦੇ।
ਇਹਨਾਂ ਨੇ ਬੰਦ
ਇਹ ਕਾਰਨ ਹੈ ਜੀ, ਜਿਹੜੀ ਇਲੈਕਸ਼ਨ ਜਿਮਨੀ ਚੋਣ ਚੱਲ ਰਹੀ ਆ, ਉਹਦੇ ਸਬੰਧ ਵਿੱਚ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਐਮਸੀ ਸਰਦਾਰ ਸ਼ਾਮ ਸਿੰਘ ਜੀ ਸਿੱਧੂ ਤੇ ਕੁਝ ਸਰਪੰਚ, ਜਿਹੜੇ ਸਾਬਕਾ ਸਰਪੰਚ ਤੇ ਮੌਜੂਦਾ ਸਰਪੰਚ ਨੇ, ਉਹਨਾਂ ਨੂੰ ਸਵੇਰੇ ਤੜਕੇ ਹੀ ਵੱਖ-ਵੱਖ ਜ਼ਿਲ੍ਹਿਆਂ ਦੀ ਪੁਲਿਸ, ਤਰਨਤਾਰਨ ਦੀ ਨਹੀਂ, ਵੱਖ-ਵੱਖ ਜ਼ਿਲ੍ਹਿਆਂ ਦੀ ਪੁਲਿਸ, ਬਾਹਰਲੇ ਜ਼ਿਲ੍ਹਿਆਂ ਦੀ ਪੁਲਿਸ ਚੁੱਕ ਕੇ ਲੈ ਗਈ ਆ ਤੇ ਉਹਨਾਂ ਦੇ ਉੱਤੇ ਨਜਾਇਜ਼ ਪਰਚੇ ਜਿਹੜੇ ਉਹ ਦਰਜ ਕੀਤੇ ਗਏ ਆ, ਕਿਉਂਕਿ ਇਹ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਚੁੱਕ ਕੇ ਚੱਲ ਰਹੇ ਸੀ ਆਗੂ, ਉਹਨਾਂ ਨੂੰ ਦਬਾਉਣ ਵਾਸਤੇ ਤੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਇਹ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਸਰਕਾਰ ਦੀ ਕਠਪੁਤਲੀ ਬਣਿਆ ਹੋਇਆ।